ਕਿੰਨੇ ਭੈਣ ਭਰਾ ਹੋ?
ਅਸੀਂ ਤਿੰਨ ਭੈਣ ਭਰਾ।
ਤੇ ਡੈਡੀ ਨੂੰ ਕੀ ਹੋ ਗਿਆ ਸੀ?
ਉਹਨਾਂ ਨੂੰ ਸ਼ੂਗਰ ਹੋ ਗਈ ਸੀ।
ਅੱਛਾ, ਤੇ ਫਿਰ ਡੈਥ ਹੋ ਗਈ?
ਹਾਂਜੀ।
ਤੇ ਕਿੰਨੀ ਉਮਰ ਤੁਹਾਡੀ?
ਮੇਰੀ ਉਮਰ ਤੇਰਾਂ ਸਾਲ।
ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਪਰਿਵਾਰ ਦਾ?
ਇੱਦਾਂ ਹੀ ਚੱਲੀ ਜਾਂਦਾ।
ਸਕੂਲੋਂ ਆਣ ਕੇ ਕੰਮ ਕਰਨ ਜਾਂਦੇ ਨਾਲ।
ਤੁਸੀਂ ਵੀ ਕੰਮ ਕਰਨ ਜਾਂਦੇ ਆ?
ਹਾਂਜੀ।
ਤੇ ਹੋਰ ਕੌਣ ਹੈ ਪਰਿਵਾਰ ਵਿੱਚ ਕਮਾਉਣ ਵਾਲਾ?
ਕੋਈ ਨਹੀਂ।
ਕੋਈ ਨਹੀਂ ਆ।
ਅੱਛਾ, ਕੋਈ ਮੋਬਾਇਲ ਨੰਬਰ ਚੱਲਦਾ ਤੁਹਾਡਾ?
ਹਾਂਜੀ।
ਕਿੰਨਾ, ਬੋਲ ਕੇ ਦੱਸਿਓ।
ਪਚਾਨਵੇਂ ਜ਼ੀਰੋ ਚੌਦਾਂ ਸੋਲਾਂ ਦੋ ਇਕਾਨਵੇਂ।
ਇੱਕ ਵਾਰ ਫਿਰ ਬੋਲ ਦਿਓ।
ਪਚਾਨਵੇਂ ਜ਼ੀਰੋ ਚੌਦਾਂ ਸੋਲਾਂ ਦੋ ਇਕਾਨਵੇਂ।
ਸਭ ਤੋਂ ਵੱਡੀ ਮੁਸ਼ਕਲ ਕੀ ਹੈ ਤੁਹਾਨੂੰ?
ਸਭ ਤੋਂ ਵੱਡੀ ਮੈਂ ਕਿਹਾ ਘਰ ਘੁਰ ਨਹੀਂ ਕੋਈ ਬਣਦਾ ਵੀ।
ਆ ਇੱਕ ਜਿਹੜਾ ਅ, ਕਮਰਾ ਤੁਹਾਡਾ ਪਿਆ ਏ, ਇਹਨੂੰ ਗੇਟ ਵੀ ਨਹੀਂ ਲੱਗਾ।
ਹਾਂਜੀ।
ਤੇ ਫਿਰ ਇਹ ਇੱਥੇ ਗਰਮੀ ਦੇ ਵਿੱਚ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ?
ਇੱਦਾਂ ਹੀ ਹੋਈ ਜਾਂਦਾ।
ਕੀ ਨਾ ਬੇਟਾ?
ਗੁਰਸ਼ਰਨ।
ਕਿਹੜਾ ਪਿੰਡ?
ਗੌਰ ਸਿੰਘ ਵਾਲਾ।
ਮਣੀਕੌਰ ਸਿੰਘ।
ਪੜ੍ਹਦੇ ਹੋ?
ਜੀ ਹਾਂਜੀ।
ਕਿੱਥੇ?
ਇੱਥੇ ਪੜ੍ਹਦੀ ਪਿੰਡ ਹੀ।
ਇੱਥੇ ਪਿੰਡ ਪੜ੍ਹਦੇ।
ਕੀ ਮੁਸ਼ਕਲ ਆ ਘਰ ਵਿੱਚ?
ਵਿੱਚ ਇਹ ਮੁਸ਼ਕਲ ਆ।
ਘਰ ਨਹੀਂ ਕੋਈ ਬਣਾ ਕੇ ਦਿੰਦਾ।
ਅੱਛਾ, ਤੇ ਕਿੱਥੇ ਰਹਿੰਦੇ ਹੁਣ?
ਇੱਥੇ ਰਹਿੰਦੇ।
ਇੱਥੇ ਹੀ ਰਹਿੰਦੇ।
ਘਰ ਬਣਾਉਣਾ ਹੈ?
ਹਾਂਜੀ।
ਹਾਂਜੀ।
ਕੀ ਨਾ ਭੈਣ ਜੀ?
ਮਨਪ੍ਰੀਤ।
ਉੱਚੀ ਬੋਲੋ।
ਮਨਪ੍ਰੀਤ।
ਕਿਹੜਾ ਪਿੰਡ ਜੀ?
ਪਿੰਡ ਮਾੜੀ।
ਮਾੜੀ ਕਿਹੜੀ?
ਗੌੜ ਸਿੰਘ।
ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਕੀ ਮੁਸ਼ਕਲ ਪਰਿਵਾਰ ਨੂੰ?
ਪਰਿਵਾਰ ਨੂੰ ਮੁਸ਼ਕਲ ਇਹੋ ਵੀ ਉਹਨਾਂ ਦੀ ਡੈਥ ਹੋਈ ਆ, ਦੋ ਸਾਲ ਹੋ ਚੱਲੇ ਆ ਅਤੇ ਘਰ ਬੂਹਾ ਨਹੀਂ ਬਣ ਰਿਹਾ, ਨਾ ਪਾਣੀ ਹੈਗਾ, ਨਾ ਕੋਈ ਬਾਥਰੂਮ, ਨਾ ਕੋਈ ਫਲੱਸ਼, ਕੁਛ ਨਹੀਂ ਹੈਗਾ।
ਕੀ ਨਾਂ ਸੀ ਤੁਹਾਡੇ ਪਤੀ ਦਾ?
ਚਾਨਣ ਸਿੰਘ।
ਉੱਚੀ ਬੋਲੋ ਥੋੜ੍ਹਾ।
ਚਾਨਣ ਸਿੰਘ। ਦੋ ਗੁੱਡੀਆਂ ਵਾ ਅਤੇ ਇੱਕ ਕਾਕਾ।
ਬੱਚੇ ਪੜ੍ਹਦੇ ਤੁਹਾਡੇ?
ਹਾਂਜੀ, ਪੜ੍ਹਦੇ ਬੱਚੇ।
ਕੀ ਮੁਸ਼ਕਲ ਕੀ ਹੁਣ ਸਭ ਤੋਂ ਵੱਡੀ?
ਮੁਸ਼ਕਲ ਘਰ ਬੂਹੇ ਦੀ ਆ ਮੁਸ਼ਕਲ, ਘਰ ਬੂਹਾ ਬਣਨਾ ਚਾਹੀਦਾ।
ਕੀ ਮੰਗ ਕਰਦੇ ਹੋ ਦਾਨੀ ਸੱਜਣਾ ਤੋਂ?
ਸਾਨੂੰ ਕੋਈ ਘਰ ਬਣਾ ਕੇ ਦੇਣਾ ਚਾਹੁੰਦਾ।
ਹੋਰ?
ਹੋਰ ਪਾਣੀ ਧਾਣੀ ਵੀ ਨਹੀਂ ਹੈਗਾ।
ਅੱਛਾ ਜੀ।
ਹਾਂਜੀ, ਇਹ ਹੈਲਪ ਚਾਹੀਦੀ ਸਾਨੂੰ।
ਇਹ ਵੀਰ ਜੀ ਸਾਡੇ ਗੁਆਂਢੀ ਆ।
ਕੀ ਮੁਸ਼ਕਲ ਪਰਿਵਾਰ ਦੀ?
ਮੁਸ਼ਕਲ ਬਹੁਤ ਜ਼ਿਆਦਾ ਇਹਨਾਂ ਦੇ ਪਤੀ ਦੀ ਡੈਥ ਹੋ ਗਈ ਸੀ। ਘਰ ਚਲਾਉਣ ਵਾਲਾ ਕੋਈ ਨਹੀਂ ਹੈ। ਬਸ ਇੱਦਾਂ ਹੀ ਹੈ, ਕਮਰਾ ਕੁਮਰਾ ਵੀ ਕੋਈ ਨਹੀਂ ਇਹਨਾਂ ਦਾ। ਬਸ ਆਪ ਆਪਣਾ ਆਪ ਖੁਦ ਗੁਜ਼ਾਰਾ ਕਰਦੇ ਆ।
ਕਿਸ ਤਰ੍ਹਾਂ ਫਿਰ ਗੁਜ਼ਾਰਾ ਚੱਲਦਾ? ਤਿੰਨ ਇਹਨਾਂ ਦੇ ਬੱਚੇ ਆ
ਹਾਂਜੀ।
ਅਤੇ ਕਮਾਉਣ ਵਾਲਾ ਕੋਈ ਨਹੀਂ, ਅਤੇ ਫਿਰ ਕਿਸ ਤਰ੍ਹਾਂ ਚੱਲਦਾ?
ਬਸ ਇੱਦਾਂ ਹੀ ਵਿਚਾਰੀ ਬਾਹਰ ਅੰਦਰ ਕੰਮ ਧੰਦਾ ਕਰਦੀ ਆ, ਬਸ ਆਪਣਾ ਆਪਣਾ ਲੈ ਕੇ ਸ਼ਾਮ ਨੂੰ ਬੱਚਿਆਂ ਦੇ ਵਿੱਚ ਬਹਿੰਦੀ ਆ, ਬਸ ਇਹੀ ਗੁਜ਼ਾਰਾ ਇਹਦਾ, ਟਾਈਮ ਪਾਸ ਹੀ ਆ ਮਸਾਂ।
ਮੁਸ਼ਕਿਲ ਕੀ ਕੀ ਪਰਿਵਾਰ ਨੂੰ?
ਮੁਸ਼ਕਿਲ ਬਹੁਤ ਜ਼ਿਆਦਾ ਹੈ, ਬਾਰਿਸ਼ ਆਉਂਦੀ ਹੈ, ਕਮਰਾ ਨਹੀਂ ਗਾ ਕੋਈ, ਬਹਿਣ ਨੂੰ ਛੱਤ ਨਹੀਂ ਆ। ਮੁਸ਼ਕਿਲ ਤਾਂ ਤੁਹਾਨੂੰ ਪਤਾ ਹੀ ਹੈ, ਬਾਰਿਸ਼ ਆਉਂਦੀ ਜ਼ਿਆਦਾ ਤਾਂ ਮੁਸ਼ਕਿਲ ਤਾਂ ਹੀ ਆਉਂਦੀ ਆ, ਤਾਂ ਕਰਕੇ ਆ ਜੀ।
ਕੀ ਮੰਗ ਕਰਦੇ ਦਾਨੀ ਸੱਜਣਾ ਨੂੰ?
ਮੰਗ ਤਾਂ ਇਹੀ ਆ ਦਾਨੀ ਸੱਜਣਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਇਹ ਆ ਵੀ ਵੱਧ ਤੋਂ ਵੱਧ ਵੀ ਜਿੰਨੀ ਇਹਨਾਂ ਦੀ ਮਦਦ ਹੋ ਸਕੇ ਕਰੋ।